ਆ ਮਿਹਨਤ ਕੀ ਕਰਾਈ ਜਾ ਰਹੀ ਜੀ ਬੱਚਿਆਂ ਨੂੰ, ਜੋ ਆਉਣ ਵਾਲਾ ਟੂਰਨਾਮੈਂਟ ਉਹਦੇ ਕਰਕੇ। ਤੇ ਇਹ ਵੇਖੋ, ਇਹ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਵੇਖੋ ਮਿਹਨਤ ਕਰਨ ਡੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਸੀਂ ਮਾੜੀਆਂ ਵੀਡੀਓ ਨੂੰ ਬਹੁਤ ਵੇਂਹਦੇ ਜੇ, ਪਰ ਇਹਨਾਂ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਘੱਟ ਕਰਦੇ ਜੇ। ਬੇਨਤੀ ਆ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਇਹਨਾਂ ਬੱਚਿਆਂ ਦੀ ਮਿਹਨਤ ਨੂੰ ਜ਼ਰੂਰ ਕਰਿਆ ਕਰੋ ਜੀ, ਜਾਂ ਕਿ ਜੋ ਇਹ ਬੱਚੇ ਹੋਰ ਬੱਚੇ ਵੀ ਨਾ ਬੱਚਿਆਂ ਦੀ ਵੀਡੀਓ ਵੇਖ ਕੇ ਤੇ ਆਪਣੇ ਆਪ ਨੂੰ ਨਸ਼ਿਆਂ ਤੋਂ, ਮਾੜਿਆਂ ਕੰਮਾਂ ਤੋਂ, ਫੋਨਾਂ 'ਚੋਂ ਕੱਢ ਸਕਣ ਬਾਹਰ, ਹੈ ਨਾ ਜੀ। ਇਹ ਬੱਚਿਆਂ ਦੀ ਮਿਹਨਤ ਆ, ਇਹ ਬਹੁਤ ਹੀ ਵਧੀਆ ਸਾਡੇ ਪਿੰਡ ਨੇ ਕੀਤਾ ਜੀ ਉਪਰਾਲਾ। ਆਹ ਵੇਖੋ, ਛੋਟੇ ਛੋਟੇ ਬੱਚਿਆਂ ਨੂੰ ਜੋ ਵੱਖਰੀਆਂ ਵੱਖਰੀਆਂ ਗੇਮਾਂ ਕਰਾਈਆਂ ਜਾ ਰਹੀਆਂ। ਤੇ ਇਸ ਲਈ ਮੈਂ ਬੇਨਤੀ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਵੀਰ ਸਾਡਾ ਧੰਮਾ ਵਾ, ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ, ਵੇਖੋ।
ਜਿੱਥੇ ਮਰਜ਼ੀ ਲੁਮਕ ਜਾਂਦੇ।
ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਹੋਰਾਂ ਤੀਕ ਪਹੁੰਚਾਇਆ ਕਰੋ। ਤੇ ਵੇਖੋ ਇਹਨਾਂ ਬੱਚਿਆਂ ਦੇ ਜਜ਼ਬੇ, ਇਹਨਾਂ ਬੱਚਿਆਂ ਨੂੰ ਸਲਾਮ ਆ।
ਵੈਰੀ ਗੁੱਡ।
ਤੇ ਆਹ ਵੇਖੋ ਜੀ, ਦੌੜ ਹੁਣ ਹੋਣ ਲੱਗੀ ਹੈ ਚਾਲੂ, ਤੇ ਬੱਚੇ ਸਾਰੇ ਗਰਾਊਂਡ ਵਿੱਚ ਪਹੁੰਚ ਗਏ ਨੇ ਤੇ ਹੁਣ ਹੋਊਗੀ ਦੌੜ ਚਾਲੂ।
ਇਕੱਠੇ ਨਾਲੇ ਕਰੋ, ਇਕੱਠੇ। ਜਿਹੜੀ ਗੱਲ ਕਹਿਤੀ ਇਕੱਠੇ ਕਰੋ, ਕਰਦਾ ਨਹੀਂ ਹੈ। ਚਲੋ ਓਏ ਚਲੋ।
ਓਏ ਕਹਿੰਦੇ ਤੂੰ ਨਹੀਂ ਲਾਇਆ ਪਾਣੀ ਪੀ ਕੇ ਆਓ, ਜਿਹਨੇ ਜਿਹਨੇ ਪੀ ਕੇ ਆਉਣਾ। ਸਾਰੇ ਚੱਲ ਜਾਓ, ਸਾਰੇ ਸਾਰੇ ਭੱਜੋ। ਓਏ
ਨਹੀਂ ਹੈਗਾ, ਨਹੀਂ ਹੈਗਾ।
ਇਹ ਆ ਜੀ ਬਾਬਾ ਸੁਖਵਿੰਦਰ ਸਿੰਘ, ਜੋ ਲੜਕੀਆਂ ਨੂੰ ਆ ਗੇਮ ਖਿਡਾ ਰਿਹਾ ਜੀ ਫੁੱਟਬਾਲ ਵਾਲੀ। ਜਿਹਦੇ ਹੱਥ 'ਚੋਂ ਫੁੱਟਬਾਲ ਬਾਬਾ ਜੀ ਇਹਨਾਂ ਨਾਲ ਸੁੱਟਣਗੇ, ਜਿਹਦੇ ਹੱਥ 'ਚੋਂ ਫੁੱਟਬਾਲ ਡਿੱਗ ਪਿਆ ਉਹ ਲੜਕੀ ਉੱਠ ਕੇ ਬੈਠੇ ਕਰੂਗੀ। ਵੇਖੋ, ਬਹੁਤ ਵਧੀਆ ਉਪਰਾਲਾ ਜੀ। ਇਹ ਸਾਰੀ ਦੇਣ ਇਹਨਾਂ ਬਾਬਾ ਜੀ ਦੀ ਆ, ਇਹਨਾਂ ਬੱਚਿਆਂ ਨੂੰ। ਹੁਣ ਆ ਜੀ ਰੱਸੀ ਟੱਪਣ ਵਾਸਤੇ ਵੇਖੋ, ਛੋਟੇ ਛੋਟੇ ਬੱਚਿਆਂ ਦੇ ਵਿੱਚ ਟੈਲੈਂਟ ਇਹਨਾਂ ਦਾ ਵੇਖੋ ਜੀ। ਹੁਣ ਇਹ ਬੱਚੇ ਜੋ ਛੋਟੇ ਛੋਟੇ ਬੱਚੇ ਨੇ ਰੱਸੀ ਟੱਪ ਰਹੇ ਨੇ। ਇਹ ਵੇਖੋ ਬੱਚੇ ਦਾ talent.
Very good, very good, very good.
Very good, ਬਹੁਤ ਵਧੀਆ ਜੀ ਬੱਚਿਆਂ ਦਾ ਉਪਰਾਲਾ। ਤੇ ਹੁਣ ਆ ਛੋਟੇ ਛੋਟੇ ਬੱਚਿਆਂ ਦੀ ਕਬੱਡੀ। ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਜੀ ਛੋਟੇ ਛੋਟੇ ਬੱਚਿਆਂ ਦੀ ਕਬੱਡੀ। ਇਹ ਵੇਖੋ, ਛੋਟੇ ਛੋਟੇ ਬੱਚੇ ਆ ਜੋ ਕਬੱਡੀ ਦੀ ਟ੍ਰੇਨਿੰਗ ਲੈ ਲਏ ਆ ਵੀਰ ਧੰਮੇ ਕੋਲੋਂ।
ਨਿੱਕਾ ਸਰਕਲ ਰੱਖਿਓ, ਨਿੱਕਾ ਲੱਤੀ ਪੈਣਾ ਜੀ।
ਇਹਨਾਂ ਕੋ ਕਹਾਣੀ ਨਾ
ਪਿੱਛੇ ਨਾ ਜਾਓ, ਪਿੱਛੇ ਨਾ ਜਾਓ।
ਕਦੇ ਵੀ ਕਹਾਣੀਆਂ ਖਾਂਦਾ ਸੋਮ ਨਾ ਜਾਈ ਵੇਖ ਤੇ।
ਛੱਡ ਦੇ ਇੱਕ ਮਾਰਨਾ ਨਹੀਂ ਗੇ, ਟਾਈਮ ਨਾ ਖਰਾਬ ਕਰੀ ਆਪਣਾ। ਰੁਕ ਜਾ, ਰੁਕ ਜਾ, ਰੁਕ ਜਾ। ਨਿੱਕਾ ਤੂੰ ਨਹੀਂ ਪੈ ਸਕਦਾ ਵਿੱਚੋਂ ਨਿਕਲ ਕੇ ਪੈ ਹਲਾ ਤਾਰੀਆਂ ਨਵਾਜ਼ਾਂ ਜਾ ਕੇ। ਬਸ ਟਾਈਮ ਰਹਿ ਗਏ ਪੰਜ ਸੈਕਿੰਡ ਰਹਿ ਗਏ, ਨਾ ਹੱਥ ਲਾਇਆ ਤੇ ਗਿਆ ਈ। ਉਹ ਖਡਾ ਕੇ ਭੱਜਾ ਨਹੀਂ, ਮਾਰੀ ਨਹੀਂ ਤੂੰ ਵੀ ਇਸ ਚੀਜ਼ ਨੂੰ ਨੋਟ ਕਰ।
ਇਹ ਇੱਥੇ ਰੱਖ।
ਯਾਨੀ ਕਿ ਠੀਕ ਹੈ ਯਾਨੀ ਹਾਂ, ਉੱਠ ਭੱਜ ਭੱਜ, ਉੱਠ ਕੇ ਖਿੱਚ, ਉੱਠ ਕੇ ਖਿੱਚ। ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਚੱਲ ਲੱਡੂ, ਜਾਨ ਨਾ ਦੇਈਂ।
ਲੱਡੂ, ਤੂੰ ਆ ਫੜਿਆ ਗਿਆ ਈ।
ਨਹੀਂ ਫੜਿਆ।
ਉਹਦਾ ਉਹਦਾ ਨਾਂ ਕੀ ਉਹਦਾ? ਗੋਲੂ। ਚੱਲ ਗੋਲੂ, ਗੋਲੂ ਨਿਕਲਦੇ ਪਿਛਾਂ, ਗੋਲੂ ਨਿਕਲਦੇ ਪਿਛਾਂ। ਛੱਡਦੀਆਂ ਧੌਣ ਫਸਾਲੀ ਤੂੰ ਆਪਣੀ। ਛੱਡ ਦੇ, ਛੱਡ ਦੇ, ਧੌਣ ਦਾ ਧੜਾ ਨਹੀਂ ਛੱਡ ਦੇ।
ਮਾਰ ਥਾਪੀਆਂ।
ਜੇ ਤੈਨੂੰ
ਇੱਧਰ ਬਾਬਾ ਸੁਰਿੰਦਰ ਜੀ ਲੜਕੀਆਂ ਨੂੰ ਕਬੱਡੀ ਦੀ ਟ੍ਰੇਨਿੰਗ ਦੇ ਰਹੇ ਆ ਜੀ। ਇਹ ਵੇਖੋ ਲੜਕੀਆਂ ਜੋ ਕਬੱਡੀ ਖੇਡ ਰਹੀਆਂ। ਤੇ ਲਾਸਟ ਵਿੱਚ ਤੁਹਾਨੂੰ ਫਿਰ ਅਸੀਂ ਇਹੋ ਕਹਿੰਦੇ ਆ ਕਿ ਜੇ ਤੁਹਾਨੂੰ ਸਾਡੇ ਪਿੰਡ ਦਾ ਉਪਰਾਲਾ ਚੰਗਾ ਲੱਗਾ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆ ਵੇਖੋ ਬਾਬਾ ਜੀ ਜੋ ਲੜਕੀਆਂ ਨੂੰ ਕਬੱਡੀ ਦੀ।